ਆਪ ਸਭ ਨੂੰ ਪਤਾ ਹੋਵੇਗਾ ਕਿ ਇੱਥੇ ਇੱਕ ਖੋਹ ਦੀ ਵਾਰਦਾਤ ਹੋਈ ਸੀ, ਜੋ ਇੱਕ ਸੀਨੀਅਰ ਸਿਟੀਜ਼ਨ ਲੇਡੀ ਸੀ ਊਸ਼ਾ ਕੌਸ਼ਲ, ਉਹਨਾਂ ਕੋਲੋਂ ਸਰਾਫਾ ਬਾਜ਼ਾਰ ਦੇ ਵਿੱਚ ਇੱਕ ਬੈਗ ਸਨੈਚਿੰਗ ਦੀ ਉਹ ਸਕ੍ਰਿਪਟ ਜੀ ਚੱਲ ਰਹੀ ਸੀ, ਜਿੱਥੇ ਪੁਲਿਸ ਨੇ ਕੋਗਨੀਜ਼ੈਂਸ ਲੈਂਦਿਆਂ, ਜੋ ਸਾਡੀ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਮੁਕਤ ਪੰਜਾਬ ਤੇ ਇੱਕ ਸੁਖਾਵਾਂ ਮਾਹੌਲ, ਉਹਦੇ ਤਹਿਤ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ Faridkot ਸਾਹਿਬ ਦੇ ਵੀ ਧਿਆਨ 'ਚ ਇਹ ਗੱਲ ਆਈ ਤੇ ਪ੍ਰੋਮਪਟ ਐਕਸ਼ਨ ਕਰਦਿਆਂ ਅਸੀਂ ਮੁਕੱਦਮਾ ਦਰਜ ਕਰਕੇ ਉਹਦੇ ਵਿੱਚ ਇੱਕ ਕਲਪਰੇਟ ਡੀਐਸਪੀ ਤਰਲੋਚਨ ਸਿੰਘ ਸਬ ਡਿਵੀਜ਼ਨ ਜਿਹੜੇ Faridkot ਲੱਗੀ, ਇਹਨਾਂ ਦੀ ਟੀਮ ਨੇ ਉਹਨੂੰ ਅਰੈਸਟ ਕੀਤਾ। ਤੋ ਅਰੈਸਟ ਕਰਦਿਆਂ ਉਹ ਤੁਹਾਨੂੰ ਦੇਖਿਆ ਹੋਣਾ, ਬਾਅਦ ਤੁਹਾਨੂੰ ਪਤਾ ਲੱਗ ਜਾਏਗਾ। ਤੋ ਇੱਕ ਮੈਸੇਜ ਹੈ ਵੀ ਇਹ Faridkot ਹੈ, Faridkot ਦੀ ਪੁਲਿਸ ਬਹੁਤ ਚੁਕੰਨੀ ਹੈ। ਕ੍ਰਾਈਮ ਜਿਹੜਾ ਕੋਈ ਕਰਨ ਆਉਂਦਾ, ਉਹਨੂੰ ਇਹ ਸਮਝ ਲੈਣਾ ਚਾਹੀਦਾ ਵੀ ਇੱਥੇ Faridkot ਪੁਲਿਸ ਦੀ ਮੁਸਤੈਦੀ ਔਰ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਉਹ ਇਹੀ ਹੈ ਕਿ ਸੁਖਾਵਾਂ ਮਾਹੌਲ, ਕ੍ਰਾਈਮ ਮੁਕਤ Faridkot. ਤੇ ਉਹਦੇ ਲੜੀ 'ਚ ਮੁਕੱਦਮਾ ਨੰਬਰ ਅਸੀਂ ਜਿਹੜਾ 310 ਨੰਬਰ ਮੁਕੱਦਮਾ ਦਰਜ ਕੀਤਾ ਹੈ ਔਰ ਉਹਦੇ ਵਿੱਚ ਇੱਕ ਦੋਸ਼ੀ ਜਿਹਦਾ ਨਾਮ ਵਿੱਕੀ ਪੁੱਤਰ ਸ਼ੇਰ ਸਿੰਘ ਵਾਸੀ ਹਰਨਾਮਪੁਰਾ ਹੈ, ਇਹਨੂੰ ਅਰੈਸਟ ਕੀਤਾ ਹੈ। ਤੋ ਇਹਦੇ ਨਾਲ ਇਹਦਾ ਮਾਸੀ ਦਾ ਹੀ ਲੜਕਾ ਹੈ, ਉਹ ਅਜੇ ਗਿਰਫਤ ਤੋਂ ਬਾਹਰ ਹੈ, ਉਹਨੂੰ ਵੀ ਅੱਜ ਕੋਸ਼ਿਸ਼ ਹੈ ਸ਼ਾਮ ਤੱਕ ਅਸੀਂ ਅਰੈਸਟ ਕਰਕੇ ਤੁਹਾਨੂੰ ਅਪਡੇਟਸ ਦਿਆਂਗੇ।
ਇਹਦੀ ਬੈਕਗ੍ਰਾਉਂਡ ਕੀ ਹੈ?
ਪ੍ਰੋਫਾਈਲ ਕੀ ਹੈ ਇਹਨਾਂ ਦਾ?
ਪ੍ਰੋਫਾਈਲ ਇਹ ਦੋਨੋਂ ਹੀ ਜੋ ਪਤਾ ਲੱਗਿਆ ਹੈ ਕਿ ਮਾਸੀ ਦੇ ਬੱਚੇ ਆ, ਪਹਿਲੇ ਇਹਨਾਂ ਤੇ ਮੁਕੱਦਮੇ ਦਰਜ ਆ, ਇਕੱਠੇ ਹੀ ਉਹਨਾਂ ਦੀ ਕ੍ਰਾਈਮ ਕੀਤਾ ਹੋਇਆ। ਜਿਹੜਾ ਇਹ ਲੜਕਾ ਹੈ ਤੇ ਚਾਰ ਮੁਕੱਦਮੇ ਪਹਿਲਾਂ ਦਰਜ ਆ, ਚੋਰੀ ਦੇ ਵੀ ਹੈ, ਐਕਸਾਈਜ਼ ਦਾ ਵੀ ਹੈ। ਤੋ ਜਿਹੜਾ ਇਹਦਾ ਮਾਸੀ ਦਾ ਲੜਕਾ ਪ੍ਰਿੰਸ ਹੈ, ਉਹ ਮੋਟਰਸਾਈਕਲ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਹੈ, ਉਹ ਅਜੇ ਅਸੀਂ ਬਰਾਮਦ ਕਰਨਾ ਹੈ, ਉਹ ਉਹਦੇ ਕੋਲ ਹੀ ਹੈ। ਤੋ ਉਹ ਵੀ ਇਹ ਤੋਂ ਪਤਾ ਲੱਗ ਰਿਹਾ ਵੀ ਸ਼ਾਇਦ ਉਹ ਮੋਟਰਸਾਈਕਲ ਵੀ ਕਿਤੋਂ ਇਹਨਾਂ ਨੇ ਚੋਰੀ ਕੀਤਾ। ਉਹ ਅਸੀਂ ਸਾਡੀ ਤਹਿਕੀਕਾਤ ਦਾ ਹਿੱਸਾ ਹੈ, ਉਹ ਤੁਹਾਨੂੰ ਜਦੋਂ ਅਪਡੇਟਸ ਹੋ ਜਾਣਗੀਆਂ ਤੁਹਾਨੂੰ ਦੁਬਾਰਾ ਬਤਾ
ਸਰ, ਕਈ ਔਰਤਾਂ ਇਹ ਕਹਿੰਦੀਆਂ ਵੀ ਸੇਫ ਨਹੀਂ ਮੰਨਦੀਆਂ ਆਪਣੇ ਆਪ ਨੂੰ ਤੇ ਬਾਜ਼ਾਰ ਜਾਂਦੀਆਂ ਨੇ, ਕਈ ਵਾਰ ਹੋ ਜਾਂਦੀਆਂ ਨੇ, ਪੁਲਿਸ ਟ੍ਰੇਸ ਨਹੀਂ ਕਰ ਪਾਉਂਦੀ, ਤਾਂ ਉਹਨਾਂ ਦਾ ਕਹਿਣਾ ਵੀ ਸਾਨੂੰ ਬੜਾ ਡਰ ਲੱਗਦਾ ਹੈ। ਲੱਗਦਾ ਕਿਤੇ ਨਾ ਕਿਤੇ ਕਾਨੂੰਨ ਦਾ ਸਵਾਲ ਉਹਨਾਂ ਤੇ ਭਰੋਸਾ ਖਤਮ ਹੋ ਗਿਆ।
ਇਹਦੇ ਰਿਗਾਰਡਿੰਗ ਤਾਂ ਦੇਖੋ, ਜਿੱਥੋਂ ਜਿੰਨ ਮੈਨੂੰ ਇੱਥੇ 3 ਮਹੀਨੇ ਹੋ ਗਏ ਆਏ ਨੂੰ, ਤੋ ਇਹ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਹੁਣ ਤੱਕ, ਆ ਜਿਹੜੀ ਵਾਰਦਾਤ ਹੋਈ ਹੈ, ਮੇਰਾ ਖਿਆਲ ਮਹੀਨੇ ਡੇਢ ਮਹੀਨੇ ਤੋਂ ਬਾਅਦ ਇਹ ਵਾਰਦਾਤ ਹੋਈ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ।